ਨਮਸਕਾਰ, ਮੋਗਾ ਟੁਡੇ ਨਿਊਜ਼ ਦੇ ਖਾਸ ਸੈਗਮੈਂਟ ਖਬਰਾਂ ਖਬਰਾਂ ਤੋਂ ਹਟ ਕੇ ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਸਾਥੀਓ, ਅੱਜ ਅਸੀਂ ਗੱਲ ਕਰਾਂਗੇ ਕੈਨੇਡਾ ਦੀ। ਜੀ ਬਿਲਕੁਲ, ਤੇ ਤੁਸੀਂ ਸੁਣ ਕੇ ਇਹ ਹੈਰਾਨ ਹੋਵੋਗੇ ਕਿ ਜਿਹੜਾ ਪਿਛਲੇ ਸਮੇਂ ਜਦੋਂ ਤੋਂ ਕੈਨੇਡਾ ਸਰਕਾਰ ਨੇ, ਕੈਨੇਡਾ ਦੇ ਇੱਮੀਗ੍ਰੇਸ਼ਨ ਮਿਨਿਸਟਰ ਵੱਲੋਂ ਜਿਹੜਾ ਇੱਕ ਧੂਆਂਧਾਰ, ਜਿਹੜੀ ਇੱਕ ਮੈਂ ਕਹੂੰਗਾ ਬੈਟਿੰਗ ਕਰਦੇ ਹੋਏ ਜਿਹੜਾ ਇੱਕ ਵੀਜ਼ਾ ਨਿਯਮਾਂ ਦੇ ਵਿੱਚ ਵੱਡਾ ਬਦਲਾਅ ਕੀਤਾ ਗਿਆ ਸੀਗਾ, ਉਸ ਤੋਂ ਬਾਅਦ ਜਿਹੜਾ ਇੱਕ ਸਟੂਡੈਂਟਸ ਦਾ ਜਿਹੜਾ ਅੱਗੇ ਸਟੱਡੀ ਵੀਜ਼ਾ ਤੇ ਜਾਂਦੇ ਸੀ, ਉਹਨਾਂ ਦੇ ਵਿਜ਼ਟਰ ਵੀਜ਼ਾ ਦੇ ਵਿੱਚ ਇੱਕ ਵੱਡਾ ਇੱਕ ਵਿਸਫੋਟਕ ਵਾਧਾ ਹੋਇਆ। ਤੇ ਕੀ ਕਾਰਨ ਹੈ ਇਸ ਵਾਧੇ ਦਾ, ਅਸੀਂ ਇਸ ਬਾਰੇ ਅ, ਤੁਹਾਨੂੰ ਚਾਨਣ ਪਾਉਂਦੇ ਹਾਂ। ਤੇ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਆਈਡੀਪੀ ਦੇ ਸਰਟੀਫਾਈਡ ਵੀਜ਼ਾ ਕਾਉਂਸਲਰ ਅਤੇ ਐਜੂਕੇਸ਼ਨਲ ਕੰਸਲਟੈਂਟ ਵਿਕਾਸ ਕਪੂਰ ਜੀ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅ, ਕੀ ਕਾਰਨ ਹੈ ਜੀ ਇਹ ਸਾਰਾ। ਤੇ ਜੀ ਵਿਕਾਸ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਮੋਗਾ ਟੁਡੇ ਨਿਊਜ਼ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਜੀ। ਮੋਗਾ ਟੁਡੇ ਦੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ ਜੀ।
ਅ, ਵਿਕਾਸ ਜੀ, ਅ, ਜਿਵੇਂ ਚਲੋ ਅਸੀਂ ਫੀਲਡ ਵਿੱਚ ਰਹਿੰਦੇ ਹਾਂ, ਅਸੀਂ ਦੇਖ ਰਹੇ ਹਾਂ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਸਟੂਡੈਂਟ ਅੱਗੇ ਸਟੱਡੀ ਵੀਜ਼ਾ ਤੇ ਜਾਂਦਾ ਸੀ, ਹੁਣ ਉਹ ਵਿਜ਼ਟਰ ਵੀਜ਼ਾ ਨੂੰ ਪ੍ਰੈਫਰ ਕਰਨ ਲੱਗਿਆ। ਕੀ ਕਾਰਨ ਕੀ ਹੈ ਜਿਹਦੇ ਪਿੱਛੇ?
ਕਾਰਨ ਮਨੀਸ਼ ਜੀ, ਅਸੀਂ ਵੀ ਦੇਖ ਕੇ ਹੈਰਾਨ ਹੈ ਕਿ ਜਦੋਂ ਬਾਈ ਜਨਵਰੀ ਨੂੰ ਮਾਰਕ ਮਿਲਰ, ਜਿਹੜੇ ਇੱਮੀਗ੍ਰੇਸ਼ਨ ਮਿਨਿਸਟਰ ਸੀ ਕੈਨੇਡਾ ਦੇ, ਉਹਨਾਂ ਨੇ ਅਨਾਉਂਸਮੈਂਟਸ ਕੀਤੀਆਂ ਸੀ, ਕੈਪਿੰਗ ਕੀਤੀ ਸਟੂਡੈਂਟਸ ਦੀ ਪੈਂਤੀ ਪਰਸੈਂਟ, ਉਹਦੇ ਵਿੱਚ ਇੰਪੈਕਟ ਆਣਾ ਹੁਣ ਕਲੀਅਰਲੀ ਸਾਡੇ ਸਾਹਮਣੇ ਆ ਰਿਹਾ ਕਿ ਸਟੂਡੈਂਟਸ ਦੀ ਮੈਂਟੈਲਿਟੀ ਜੇ ਆਪਾਂ ਦੇਖੀਏ ਹੁਣ ਇਹ ਹੈ ਕਿ ਪਹਿਲਾਂ ਮੈਨੂੰ ਆਇਲਟਸ ਜਾਂ ਪੀਟੀਈ ਕਰਨੀ ਪੈਣੀ ਹੈ, ਫਿਰ ਉਸ ਤੋਂ ਬਾਅਦ ਫਿਰ ਮੈਨੂੰ ਤਕਰੀਬਨ ਤੇਈ, ਚੌਵੀ, ਪੱਚੀ ਲੱਖ ਰੁਪਏ ਅਰੇਂਜ ਕਰਨਾ ਪੈਣਾ, ਜਿਹਦੇ ਚ G I C ਹੈ ਪਲੱਸ ਉਹਨਾਂ ਦੀ ਫੀਸ ਹੈ ਵਨ ਈਅਰ ਦੀ।
ਜੀ।
ਉਹ ਸ਼ਾਰਟਕਟ ਲਈ ਹੁਣ ਕੋਸ਼ਿਸ਼ ਕਰ ਰਿਹਾ ਵੀ ਪੱਚੀ ਲੱਖ ਰੁਪਏ ਲਾ ਕੇ ਮੈਂ ਕੈਨੇਡਾ ਜਾਊਂਗਾ, ਫਿਰ ਅਗਲੇ ਸਾਲ ਦੀ ਮੈਨੂੰ ਫੀਸ ਫੇਰ ਅਰੇਂਜ ਕਰਨੀ ਪੈਣੀ ਹੈ, ਖਰਚਾ ਕਰਨਾ ਪੈਣਾ ਹੈ। ਤੇ ਬੈਟਰ ਇਹ ਹੈ ਵੀ ਜੇ ਮੈਂ ਵਿਜ਼ਟਰ ਵੀਜ਼ੇ ਤੇ ਪਹੁੰਚ ਜਾਂ ਤੇ ਉੱਥੇ ਜਾ ਕੇ ਵਿਜ਼ਟਰ ਵੀਜ਼ੇ ਤੋਂ ਬਾਅਦ ਮੈਂ ਉਹਨੂੰ ਵਰਕ ਪਰਮਿਟ 'ਚ ਕਨਵਰਟ ਕਰਵਾ ਲਵਾਂ, ਚਾਹੇ ਮੈਨੂੰ ਦਸ ਲੱਖ ਦੀ ਐਲਐਮਆਈਏ ਮਿਲਦੀ ਹੈ, ਬਾਰਾਂ ਦੀ ਮਿਲਦੀ ਹੈ, ਪੰਦਰਾਂ ਦੀ ਮਿਲਦੀ ਹੈ, ਜਿਹੜੀ ਵੀ ਮਿਲਦੀ ਹੈ। ਲੈਕ ਆਫ ਨੌਲੇਜ ਹੈ, ਲੇਕਿਨ ਮੈਂ ਕਹੂੰਗਾ ਕਿ ਮੈਂ ਆਪਣੀ ਲਾਈਫ ਟੈਨਿਓਰ ਦੇ ਵਿੱਚ ਇਸ ਤਰ੍ਹਾਂ ਦਾ ਵਿਜ਼ਟਰ ਵੀਜ਼ੇ 'ਚ ਵਾਧਾ ਕਦੇ ਨਹੀਂ ਦੇਖਿਆ ਜੋ ਇਸ ਵੇਲੇ ਹੋ ਰਿਹਾ। ਇੱਕ ਅਠਾਰਾਂ ਸਾਲ ਦਾ ਸਟੂਡੈਂਟ ਪਲੱਸ ਟੂ ਕਰਨ ਤੋਂ ਬਾਅਦ ਵੀ ਵਿਜ਼ਟਰ ਵੀਜ਼ਾ ਮੰਗ ਰਿਹਾ ਕਿ ਮੈਨੂੰ ਵਿਜ਼ਟਰ ਵੀਜ਼ੇ 'ਚ ਭੇਜ ਦਿਓ। You won't believe, C B S E student ਛੇ ਪੁਆਇੰਟ ਪੰਜ ਬੈਂਡ ਹੈ, ਬੈਂਡ ਲੈ ਆਉਣੇ, ਬੈਂਡ ਉਹਦੇ ਕੋਲ ਹੈਗੇ ਹੈ, ਤੇਈ ਪਾਸ ਆਊਟ ਹੈ, ਤਿਰਾਸੀ ਪਰਸੈਂਟ ਨੰਬਰ ਹੈ, ਉਹ ਕਹਿੰਦਾ ਜੀ ਮੈਨੂੰ ਵਿਜ਼ਟਰ ਵੀਜ਼ੇ ਤੇ ਭੇਜ ਦਿਓ।
ਕਪੂਰ ਸਾਹਿਬ, ਪਰ ਤੁਹਾਨੂੰ ਕੀ ਲੱਗਦਾ ਵੀ ਜਿਹੜੇ ਇਹੋ ਜਿਹੇ ਜਿਹੜੇ ਅਠਾਰਾਂ ਅਠਾਰਾਂ ਸਾਲ ਦੇ ਮੁੰਡੇ ਜਾ ਰਹੇ ਆ, ਚਲੋ ਕੁਝ ਨੇ ਆਇਲਸ ਕਲੀਅਰ ਕਰ ਲਿਆ, ਕੁਝ ਵਿਦਆਊਟ ਆਇਲਸ ਜਾ ਰਹੇ ਆ, ਤੇ ਅ, ਤੁਸੀਂ ਸਕਸੈਸ ਰੇਟ ਕਿੰਨਾ ਕਹਿੰਦੇ ਹੋ ਜੀ ਇਹਨਾਂ ਦਾ?
ਸਰ, ਵਿਜ਼ਟਰ ਵੀਜ਼ੇ ਦਾ ਐਕਚੁਅਲੀ ਹਮੇਸ਼ਾ ਅਸੀਂ ਜਦੋਂ ਕਲਾਇੰਟ ਨੂੰ ਕਹਿੰਦੇ ਆ, ਕਿਉਂਕਿ ਪੰਜਾਬ ਤੋਂ ਜਦੋਂ ਫਾਈਲ ਲੱਗਦੀ ਹੈ, ਉਹਨਾਂ ਕੋਲ ਪੁਰਾਣਾ ਰੈਕੋਰਡ ਹੈ ਕੈਨੇਡਾ ਕੋਲ ਵੀ ਵਿਜ਼ਟਰ ਵੀਜ਼ੇ ਤੇ ਜੇ ਦਸ ਲੋਕ ਆ ਰਹੇ ਆ, ਚਾਹੇ ਉਹ ਅਠਾਰਾਂ ਸਾਲ ਦਾ ਜਾਂ ਅਠੱਤੀ ਸਾਲ, ਖਾਸ ਕਰ ਪੰਜਾਬ ਦੀ ਮੈਂ ਗੱਲ ਕਰੂੰਗਾ, ਦਸਾਂ ਦੇ ਵਿੱਚੋਂ ਜੇ ਆਪਾਂ ਪੇਰੈਂਟਸ ਨੂੰ ਛੱਡ ਦਈਏ, ਜੇ ਪੰਜ ਹਜ਼ਾਰ ਯੰਗ ਬੰਦਾ ਜਾ ਰਿਹਾ, ਉਹ ਇਸ ਮੈਂਟੈਲਿਟੀ ਨਾਲ ਜਾ ਰਿਹਾ ਵੀ ਮੈਂ ਉੱਥੇ ਵਰਕ ਪਰਮਿਟ 'ਚ ਕਨਵਰਟ ਕਰਾਉਣਾ,
ਜੀ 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 ਪੀਆਰ ਹੀ ਲੈਣੀ ਹੈ, ਉਹਨਾਂ ਦਾ ਟਾਰਗੇਟ ਪੀਆਰ ਹੈ।
ਪੀਆਰ ਲੈਣੀ ਹੈ, ਸੈਟਲ ਹੋਣਾ, ਵਰਕ ਪਰਮਿਟ 'ਚ ਕਨਵਰਟ ਕਰਾਉਣਾ।
ਜੀ ਜੀ
ਇਸ ਕਰਕੇ ਸਾਰਾ ਸਟੂਡੈਂਟ ਜਿਹੜਾ ਹੁਣ ਇਹ ਹੈ, ਉਹ ਉਹਨਾਂ ਦੇ ਈਵਨ ਕੱਲਾ ਸਟੂਡੈਂਟ ਨਹੀਂ ਮੈਂ ਕਹੂੰਗਾ ਉਹਦਾ ਕੋਈ ਕਸੂਰ ਹੈ, ਉਹਨੇ ਤਾਂ ਜਿਵੇਂ ਕੋਈ ਚੀਜ਼ ਦੇਖਦਾ, ਖਬਰ ਦੇਖਦਾ, ਉਹਦੇ ਅਕੋਰਡਿੰਗਲੀ ਡਿਸਾਈਡ ਕਰਦਾ।
ਜੀ
ਜਿਹੜੇ ਉਹਨਾਂ ਦੇ ਬ੍ਰਦਰ ਸਿਸਟਰਸ ਚਾਰ ਪੰਜ ਸਾਲ ਪਹਿਲਾਂ ਦੇ ਸੈਟਲ ਹੋਏ ਆ, ਉਹ ਉਹਨਾਂ ਨੂੰ ਐਡਵਾਈਸ ਕਰ ਰਿਹਾ ਵੀ ਤੂੰ ਵਿਜ਼ਟਰ ਵੀਜ਼ੇ ਤੇ ਆ ਜਾ।
ਠੀਕ ਹੈ ਜੀ।
ਇਹ ਟ੍ਰੈਂਡ ਜਿਹੜਾ ਹੈਗਾ ਬਿਯੋਂਡ ਇਮੇਜਿਨੇਸ਼ਨ ਹੈ। ਵੀ ਨੈਵਰ ਇਮੇਜਿਨਡ ਕਿ ਉਹਨਾਂ ਦੇ ਜਿਹੜੇ ਉੱਥੇ ਜਿਨ੍ਹਾਂ ਨੇ ਆਲਰੇਡੀ ਪੜ੍ਹਾਈ ਕੀਤੀ ਹੋਈ ਹੈ, ਪੜ੍ਹਾਈ ਦੀ ਵੈਲਿਊ ਨੂੰ ਸਮਝਦੇ ਆ, ਉਹ ਵੀ ਇਹ ਕਹਿ ਰਹੇ ਵੀ ਤੂੰ ਵਿਜ਼ਟਰ ਵੀਜ਼ੇ ਤੇ ਆ ਜਾ, ਆ ਕੇ ਤੈਨੂੰ ਅਸੀਂ ਐਲਐਮਆਈਏ ਲੈ ਕੇ ਵਰਕ ਪਰਮਿਟ ਤੇ ਸ਼ਿਫਟ ਕਰ ਦਾਂਗੇ।
ਪਰ ਕਪੂਰ ਸਾਹਿਬ, ਸਵਾਲ ਫੇਰ ਉਹੀ ਹੈ ਕਿ ਇੱਕ ਅਠਾਰਾਂ ਸਾਲ ਦਾ ਮੈਂ ਕਹੂੰਗਾ ਬੱਚਾ ਹੈ ਤੇ ਉਹਦੇ ਕੋਲ ਕੋਈ ਐਕਸਪੀਰੀਅੰਸ ਹੀ ਹੈ ਨਹੀਂ, ਨਾ ਤਾਂ ਉਹਦੇ ਕੋਲ ਜੌਬ ਦਾ ਕੋਈ ਐਕਸਪੀਰੀਅੰਸ ਹੈ ਜੀ। ਸਕਿਲਡ ਚਲੋ ਮੇਬੀ ਉਹ ਕੋਈ IT ਕਰ ਲੈਂਦਾ, ਕਿਸੇ ਤਰੀਕੇ ਨਾਲ ਉਹ ਲੈ ਲੈਂਦਾ। ਤੇ ਤੁਸੀਂ ਉੱਥੇ ਪੀਆਰ ਦਾ ਸਕਸੈਸ ਰੇਟ ਕਿੰਨਾ ਗਿਣਦੇ ਹੋ? ਤੇ ਨੰਬਰ ਦੋ, ਜਿਵੇਂ ਮੈਂ ਦੇਖਿਆ ਵੀ ਕਈ ਵਾਰੀ ਜਿਹੜਾ ਸਟੂਡੈਂਟ ਦਾ ਆਈਲੈਟਸ ਤੋਂ ਬਚਦਾ, ਕਿਉਂਕਿ ਉਹਨਾਂ ਨੂੰ ਔਖਾ ਲੱਗਦਾ ਯਾਰ ਕਿ ਬੈਂਡ ਲੈਣੇ ਔਖੇ ਲੱਗਦੇ ਆ, ਉਹ ਕਹਿੰਦੇ ਵੀ ਚਲੋ ਇਹ ਸ਼ਾਰਟਕਟ ਅਪਣਾ ਰਹੇ ਆ ਵੀ ਸ਼ਾਇਦ ਅਸੀਂ ਵਿਜ਼ਟਰ ਤੇ ਜਾ ਕੇ ਸਾਨੂੰ ਆਈਲੈਟਸ ਦੀ ਲੋੜ ਨਹੀਂ ਪੈਣੀ। ਤੇ ਜਦੋਂ ਕੱਲ ਨੂੰ ਫਾਈਲ ਲੱਗਣੀ ਹੈ, ਪੀਆਰ ਕੇਸ ਵਾਸਤੇ ਅਪਲਾਈ ਹੋਣਾ ਹੈ, ਤੇ ਤੁਸੀਂ ਕੀ ਸਮਝਦੇ ਹੋ, ਇੱਕ ਤਾਂ ਆਈਲੈਟਸ ਦੀ ਉਦੋਂ ਕਿੰਨੀ ਲੋੜ ਪੈਣੀ ਹੈ ਤੇ ਸਕਸੈਸ ਰੇਟ ਕਿੰਨਾ ਹੈਗਾ, ਵਿਜ਼ਟਰ ਟੂ ਜਿਹੜਾ ਪੀਆਰ ਕਨਵਰਸ਼ਨ ਹੈ ਉਹ ਕਿੰਨਾ ਸਕਸੈਸ ਰੇਟ ਹੈ?
ਸਰ, ਬਹੁਤ ਵੱਡਾ ਇਹ ਪੁਆਇੰਟ ਤੁਸੀਂ ਜਿਹੜਾ ਮੈਂ ਕਹੂੰਗਾ ਟੈਕਨੀਕਲ ਪੁਆਇੰਟ ਤੁਸੀਂ ਫੜਿਆ, ਉਹ ਇਹੀ ਹੈ ਵੀ ਲੋਕ ਇਹ ਸਮਝਣ ਦੀ ਕੋਸ਼ਿਸ਼ ਨਹੀਂ ਕਰਕੇ। ਸਾਡੇ ਕੋਲ ਕਲਾਇੰਟ ਵੀਹ ਪਰਸੈਂਟ ਪੱਚੀ ਪਰਸੈਂਟ ਸੀ ਜਿਹੜੇ ਬੰਦੇ ਪੱਚੀ ਸਤਾਈ ਸਾਲ ਦੇ ਆ, ਆਈਲੈਟਸ ਨਹੀਂ ਕਰ ਸਕਦੇ, ਅੱਠਵੀਂ ਪਾਸ ਹੈ, ਦਸਵੀਂ ਪਾਸ ਹੈ, ਉਹਨਾਂ ਦੀ ਕੋਸ਼ਿਸ਼ ਹੁੰਦੀ ਸੀ ਅਸੀਂ ਵਿਜ਼ਟਰ ਵੀਜ਼ੇ ਜਾ ਕੇ ਵਰਕ ਪਰਮਿਟ ਕਨਵਰਟ ਕਰ ਲਈਏ। ਕੁਛ ਹੱਦ ਤੱਕ ਉਹ ਜਸਟੀਫਾਈਡ ਹੈ ਵੀ ਚਲੋ ਪੱਚੀ ਛੱਬੀ ਸਾਲ ਦੇ ਹੋ ਗਏ ਆ, ਪੰਜ ਛੇ ਸੱਤ ਸਾਲ ਦਾ ਗੈਪ ਹੈ, ਕੋਈ ਨਾ ਕੋਈ ਜੌਬ ਸਕਿੱਲ ਹੈਗੀ ਹੈ ਤੇ ਉਹ ਕਰ ਲੈਣਗੇ। ਲੇਕਿਨ ਉਹਨਾਂ ਨੂੰ ਵੀ ਦਿੱਕਤ ਆਉਂਦੀ ਹੈ ਸਰ, ਕਿਉਂਕਿ ਜਦੋਂ ਪੀਆਰ ਹੋਣੀ ਹੈ, ਪੀਆਰ ਹੋਣ ਲੱਗੇ ਉਹਨਾਂ ਨੂੰ ਚਾਹੇ ਸਾਢੇ ਚਾਰ ਪੁਆਇੰਟ ਚਾਹੇ ਪੰਜ ਪੁਆਇੰਟ ਲੈਣੇ ਹੀ ਪੈਣੇ ਹੈ।
ਲੈਣੇ ਹੀ ਪੈਣੇ।
ਕੋਈ ਰੂਲ ਹੀ ਹੈ ਨਹੀਂ ਸਰ, ਬਿਨਾਂ ਆਈਲੈਟਸ ਤੋਂ ਤੁਸੀਂ ਕਰ ਹੀ ਨਹੀਂ ਸਕਦੇ, ਪੀਆਰ ਤੁਹਾਡੀ ਹੋ ਹੀ ਨਹੀਂ ਸਕਦੀ। ਸੈਕੰਡਲੀ, ਜਿਹੜੇ ਸਟੂਡੈਂਟਸ ਹੁਣ ਜਾ ਰਹੇ ਅਠਾਰਾਂ ਉੱਨੀ ਵੀਹ ਸਾਲ ਵਾਲੇ, ਉਹਨਾਂ ਨੂੰ ਉਹਨਾਂ ਦੇ ਬੱਚੇ ਜਿਹੜੇ ਉਹਨਾਂ ਦੇ ਮਤਲਬ ਰਿਲੇਟਿਵਸ ਹੈ ਜਾਂ ਉਹਨਾਂ ਦੇ ਭੈਣ ਭਰਾ ਵਾ, ਉਹ ਐਡਵਾਈਸ ਤਾਂ ਜ਼ਰੂਰ ਕਰ ਰਹੇ ਆ ਇਸ ਚੀਜ਼ ਨੂੰ, ਲੇਕਿਨ ਤੁਸੀਂ ਇਹ ਦੇਖੋ ਵੀ ਜਦੋਂ ਉਹਨਾਂ ਕੋਲ ਕੋਈ ਨਾ ਤਾਂ ਸਕਿੱਲ ਉਹਨਾਂ ਨੇ ਸਿੱਖੀ, ਦੂਸਰੇ ਨੰਬਰ ਦੇ ਉੱਪਰ ਉਹਨਾਂ ਦੇ ਕੋਲ ਕੋਈ ਐਕਸਪੀਰੀਅੰਸ ਨਹੀਂ, ਪਲੱਸ ਟੂ ਦੋ ਹਜ਼ਾਰ ਤੇਈ ਚ ਕੀਤੀ ਹੈ, ਚੌਵੀ ਚ ਵਿਜ਼ਟਰ ਵੀਜ਼ਾ ਲਾ ਕੇ ਚਲੇ ਗਏ। ਜਿਹੜੀ ਉਹਨਾਂ ਨੂੰ ਐਲਐਮਆਈਏ ਉਧਰ ਮਿਲੂਗੀ, ਮਿਲ ਜੂਗੀ ਐਲਐਮਆਈਏ, ਲੇਕਿਨ ਉਹ ਜਿਹੜੀ ਐਲਐਮਆਈਏ ਮਿਲੂਗੀ ਸਰ, ਉਹ ਕੰਸਟਰਕਸ਼ਨ ਦੀ ਮਿਲੂਗੀ, ਐਗਰੀਕਲਚਰ ਦੀ ਮਿਲੂਗੀ, ਟਾਇਰ ਫਿਟਰ ਦੀ ਮਿਲੂਗੀ। ਸਰ, ਨੌਕ ਸੀ, ਨੌਕ ਡੀ ਲੈਵਲ ਜੌਬਸ ਹੈ ਸਰ, ਇਹ ਵਿਦਆਊਟ ਆਈਲੈਟਸ ਮਿਲ ਜਾਂਦੀ ਹੈ ਐਲਐਮਆਈਏ, ਲੇਕਿਨ ਇਹਦੇ ਨਾਲ ਪੀਆਰ ਨਹੀਂ ਹੋਣੀ। ਜੇ ਉਸ ਤੋਂ ਬਾਅਦ ਸਹੀ ਮਾਇਨੇ ਦੇ ਵਿੱਚ ਤਾਂ ਇਹਨਾਂ ਨੂੰ ਕਾਉਂਸਲਿੰਗ ਪ੍ਰੋਪਰ ਚਾਹੀਦੀ ਹੈ। ਇਹ ਆ ਕੇ ਪੁੱਛਣ ਵੀ ਸਰ, ਸਾਨੂੰ ਅੱਜ ਅਸੀਂ ਸਟੱਡੀ ਵੀਜ਼ਾ ਤੇ ਜਾਈਏ ਕਿ ਵਿਜ਼ਟਰ ਵੀਜ਼ਾ ਤੇ ਜਾਈਏ?
ਜੇ ਮੈਂ ਵਿਜ਼ਟਰ ਵੀਜ਼ਾ ਤੇ ਜਾਵਾਂ, ਮੇਰੇ ਕੋਲ ਅੱਜ ਵੀ ਕਲਾਇੰਟ ਆਇਆ, ਮੈਂ ਉਹਨਾਂ ਨੂੰ ਇਹੀ ਕਿਹਾ ਵੀ ਤੁਹਾਨੂੰ ਤੁਹਾਡੇ ਰਿਲੇਟਿਵ ਕਹਿ ਰਹੇ ਵਿਜ਼ਟਰ ਵੀਜ਼ਾ ਤੇ, ਨੋ ਡਾਊਟ ਮੈਂ ਕਰ ਦਿੰਦਾ, ਮੇਰੇ ਕੋਲ ਤਾਂ ਕੇਸ ਅੱਜ ਹੀ ਓਕੇ ਹੈ, ਲੇਕਿਨ ਅਲਟੀਮੇਟਲੀ ਉਹਨਾਂ ਨੂੰ ਇਹ ਪੁੱਛ ਲਓ, ਮੇਰੇ ਬੇਟੇ ਦਾ ਪ੍ਰੋਫਾਈਲ ਹੈ, ਦੋ ਹਜ਼ਾਰ ਬਾਈ ਤੇਈ ਪਾਸ ਆਊਟ ਹੈ, ਅੱਸੀ ਪਰਸੈਂਟ ਨੰਬਰ ਹੈ, ਮੈਂ ਇੱਥੋਂ ਇਹਨੂੰ ਕੀ ਕਰਵਾ ਕੇ ਭੇਜਾਂ, ਇਹਨੂੰ ਕੀ ਸਕਿੱਲ ਸਿਖਾ ਕੇ ਭੇਜਾਂ ਤਾਂ ਕਿ ਉਹਨੂੰ ਉਧਰ ਕੋਈ ਸਕਿੱਲਡ ਜੌਬ ਮਿਲ ਜਵੇ।
ਬਿਲਕੁਲ ਸਹੀ ਹੈ ਜੀ।
ਪਲੰਬਰ ਹੋਵੇ, ਇਲੈਕਟ੍ਰੀਸ਼ੀਅਨ ਹੋਵੇ, ਕਾਰਪੈਂਟਰ ਹੋਵੇ, ਇਹਨਾਂ ਦੀ ਸਿਰ ਪੀਆਰ ਹੋ ਜਾਂਦੀ ਹੈ। ਜੇ ਵਿਦਆਊਟ ਆਈਲੈਟਸ ਜਾਣਗੇ, ਮੈਂ ਕਿਸੇ ਨੂੰ ਐਡਵਾਈਸ ਨਹੀਂ ਕਰੂੰਗਾ ਵੈਸੇ ਆਈਲੈਟਸ ਕਰਕੇ ਜਾਣ, ਕਿਉਂਕਿ ਜੇ ਆਈਲੈਟਸ ਇੱਥੇ ਕੀਤੀ ਹੋਊਗੀ, ਇੱਕ ਤਾਂ ਇਹਨਾਂ ਨੂੰ ਸਕਿੱਲਡ ਜੌਬ ਮਿਲ ਜੂਗੀ, ਸਕਿੱਲਡ ਐਲਐਮਆਈਏ ਮਿਲ ਜੂਗੀ। ਉਹਦੇ ਨਾਲ ਕੀ ਹੈ, ਡੇਢ ਸਾਲ, ਦੋ ਸਾਲ, ਢਾਈ ਸਾਲ, ਕਿਤੇ ਨਾ ਕਿਤੇ ਟੈਨਿਓਰ ਦੇ ਵਿੱਚ ਉਹ ਪੀਆਰ ਲੈ ਲੈਣਗੇ। ਵਿਦਆਊਟ ਆਈਲੈਟਸ ਨਹੀਂ ਜਾਣਾ ਚਾਹੀਦਾ।
ਜੀ ਬਿਲਕੁਲ, ਇਹ ਸਨ ਆਈਡੀਪੀ ਦੇ ਅਹ, ਜਿਹੜੇ ਸਰਟੀਫਾਈਡ ਵੀਜ਼ਾ ਕਾਉਂਸਲਰ ਅਤੇ ਐਜੂਕੇਸ਼ਨਲ ਕੰਸਲਟੈਂਟ ਵਿਕਾਸ ਕਪੂਰ ਜੀ। ਤੇ ਜਿਵੇਂ ਇਸ ਤਰ੍ਹਾਂ ਅਹ, ਇਹਨਾਂ ਨੇ ਕਿਹਾ ਕਿ ਇੱਕ ਤਾਂ ਜਦੋਂ ਜਾਣ ਲੱਗੇ ਤੁਸੀਂ ਆਈਲੈਟਸ ਬਿਲਕੁਲ ਕਰਕੇ ਜਾਓ, ਤੇ ਨਾਲ ਜਿਹੜਾ ਸੈਕੰਡ ਪੁਆਇੰਟ ਇਹ ਸਾਹਮਣੇ ਆ ਰਿਹਾ ਕਿ ਆਪਾਂ ਨੂੰ ਜਿਹੜਾ ਕੋਈ ਨਾ ਕੋਈ ਜੇ ਆਪਾਂ ਸ਼ਾਰਟਕਟ ਵੀ ਅਪਣਾਉਣਾ ਚਾਹੁੰਦੇ ਆ, ਤੇ ਕਿਉਂਕਿ G I C ਫੀਸ ਚਲੋ ਵਧੀ ਵੀ ਹੈ, ਤੇ ਉਹਦੇ ਵਿੱਚ ਆਪਾਂ ਨੂੰ ਕੀ ਹੈ ਕਿ ਕੋਈ ਨਾ ਕੋਈ ਸਕਿੱਲ ਆਪਣੇ ਹੱਥ ਜ਼ਰੂਰ ਜ਼ਰੂਰ ਲੈ ਕੇ ਜਾਣਾ ਚਾਹੀਦਾ ਹੈ, ਕਿਉਂਕਿ ਜੇ if you are having any skill ਤਾਂ ਤੁਹਾਡਾ ਬਿਲਕੁਲ ਜਿਹੜੇ ਪੀਆਰ ਉਹ ਸੁਖਾਲੀ ਹੋ ਜਾਂਦੀ ਹੈ। ਨਹੀਂ ਤਾਂ ਮੈਂ ਕਹੂੰਗਾ ਕਿ ਤੁਸੀਂ ਜੇ ਗਲਤ ਏਜੰਟ ਦੇ ਹੱਥੇ ਚੜ੍ਹ ਜਾਂਦੇ ਹੋ ਤੇ ਬਿਲਕੁਲ ਤੁਸੀਂ ਉੱਥੇ ਜਾ ਕੇ ਧੱਕੇ ਹੀ ਖਾਣੇ ਆ। ਉਸ ਤੋਂ ਬਾਅਦ ਜਿਹੜਾ ਤੁਹਾਡਾ ਆਉਣ ਵਾਲਾ ਜੀਵਨ ਹੈ, ਜਿਹੜਾ ਤੁਸੀਂ ਸੌਖਾ ਕਰਨ ਵਾਸਤੇ ਕੈਨੇਡਾ ਜਾ ਰਹੇ ਹੋ, ਉਹ ਤੁਹਾਡਾ ਹੋਰ ਜ਼ਿਆਦਾ ਤੁਹਾਨੂੰ ਔਖਾਈਆਂ ਦਾ ਉੱਥੇ ਸਾਹਮਣਾ ਕਰਨਾ ਪੈਣਾ ਹੈ। ਮੋਗਾ ਟੁਡੇ ਨਿਊਜ਼ ਲਈ ਸਹਿਯੋਗੀ ਅਸ਼ੋਕ ਮੌਰਿਆ ਦੇ ਨਾਲ munishjindal, ਮੋਗਾ।